ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਹਾਂਜੀ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੀ ਛੋਟੀ ਕੱਟੀ ਦੀ। ਇਹਦੀ ਏਜ ਹੋ ਗਈ ਜੀ ਅੱਜ 1.5 ਪੌਣੇ 2 ਸਾਲ ਦੀ ਉਮਰ ਹੈ ਇਹਦੀ। ਬਾਕੀ ਆਪਾਂ ਚੈੱਕ ਕਰਕੇ ਕਲੀਅਰ ਕਰਕੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ। ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਜੀ, ਬਿਊਟੀ, ਹਾਈਟ, ਲੈਂਥ ਵਧੀਆ, ਟੌਪ ਕੁਆਲਿਟੀ ਦੀ ਕੱਟੀ ਹੈ ਜੀ ਆਪਣੀ। ਹੁਣ ਆਪਾਂ ਅੱਗੇ ਜਦੋਂ ਬਾਰਿਸ਼ ਸ਼ੁਰੂ ਹੋ ਗਈ, ਆਪਾਂ ਇਹਦੇ ਸੀਮਨ ਰਖਾਵਾਂਗੇ ਜੀ ਕਿਸੇ ਚੰਗੇ ਬੁੱਲ ਦਾ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਆਪ। ਇਹ ਫਾਦਰ ਕੋਹੇਨੂਰ ਦੀ ਹੈ ਤੇ ਮਾਦਰ ਮਿਲਕ ਇਹਦਾ 19-20 ਕਿੱਲੋ ਦਾ ਹੈ। ਬਹੁਤ ਸੀਲ ਸੋਹਣੀ, ਸੁਨੱਖ ਪਣੇ 'ਚ ਵੀ ਵਧੀਆ ਚੰਗੀ ਕੱਟੀ ਹੈ ਜੀ। ਤੇ ਦੇਖੋ ਜੀ, ਤੁਸੀਂ ਵੀ ਦੱਸ ਸਕਦੇ ਹੋ ਵੀ ਆਪਾਂ ਇਹਦੇ ਕਿਹੜੇ ਬੁੱਲ ਦਾ ਸੀਮਨ ਲਵਾ ਸਕਦੇ ਹਾਂ। ਪਰ ਜਦੋਂ ਮਾੜਾ ਜਿਹਾ ਠੰਡਾ ਮੌਸਮ ਹੋ ਗਿਆ ਬਰਸਾਤ ਦਾ, ਉਦੋਂ ਇਹਦੇ ਸੀਮਨ ਲਵਾਵਾਂਗੇ। ਇੱਧਰ ਹੋ। ਦੇਖੋ ਜੀ, ਬਹੁਤ ਸੋਹਣੀ ਕੱਟੀ ਹੈ ਜੀ ਆਪਣੀ, ਬਹੁਤ ਸੀਲ ਹੈ। ਮੂੰਹ ਨਾਲ ਇਹਨੂੰ ਆਪਾਂ ਕੁਛ ਵੀ ਦੇ ਸਕਦੇ ਹਾਂ। ਮੂੰਹ ਆਪਣਾ ਖੋਲ੍ਹ ਕੇ ਇਹ ਚੰਗੀ ਤਰ੍ਹਾਂ ਕੁਛ ਵੀ ਦੇ ਦਿਓ ਜੀ ਇਹਨੂੰ ਕੱਟੀ ਨੂੰ ਖੁਰਾਕ ਦੇ ਵਿੱਚ। ਦੇਖੋ ਜੀ ਥਣਾਂ ਦੀ ਕੁਆਲਿਟੀ, ਨੀਚੋਂ ਅੱਡਰ ਦੀ ਕੁਆਲਿਟੀ ਦੇਖੋ ਜੀ, ਕਿਵੇਂ ਜਿਵੇਂ ਗੱਭਣਾਂ ਦੇ ਹੁੰਦਾ ਇਸ ਤਰ੍ਹਾਂ ਅੱਡਰ ਉਹ ਨੀਚੋਂ ਹੱਲ ਰਿਹਾ। ਦੇਖੋ ਜੀ, ਕੁਆਲਿਟੀ ਬਹੁਤ ਸੋਹਣੀ ਹੈ ਕੱਟੀ ਦੀ। ਹੁਣ ਆਪਾਂ ਇਹਦੇ ਮਹੀਨੇ ਕੁ ਦੇ ਵਿੱਚ ਵਿੱਚ ਸੀਮਨ ਲਵਾ ਦਾਂਗੇ। ਪਹਿਲਾਂ ਹੀਟ ਦੇ ਵਿੱਚ ਆ ਵੀ ਚੁੱਕੀ ਹੈ ਇਹ। ਹਜੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਨੇ ਸੀਮਨ ਇਹਦੇ ਨਹੀਂ ਲਵਾਇਆ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ।